ਸੱਚ ਇਹ ਹੈ ਕਿ ਮੈਂ ਸ਼ਰਾਬ ਨਹੀਂ ਪੀਂਦਾ, ਬਹੁਤ ਰੇਅਰ ਕਿਤੇ ਸਾਲ ਦੇ ਵਿੱਚ ਇੱਕ ਅੱਧੀ ਵਾਰ, ਬਹੁਤ ਰੇਅਰ ਬਾਈ।
ਅੱਛਾ। ਹੂੰ।
ਤੇ ਜਿਹੜੇ ਬੰਦੇ ਕਹਿੰਦੇ ਅਸੀਂ ਨਹੀਂ ਪੀਂਦੇ, ਝੂਠ ਬੋਲਦੇ ਹੋਣਗੇ। ਤੁਸੀਂ ਇਹਦੀ ਗੱਲ ਕਰਦੇ ਆ ਜਿਹੜਾ ਆਪਣੇ ਅੱਜ ਕੱਲ੍ਹ ਹੁਣ ਮੁੰਡੇ ਸਵਾਦ ਲੈਂਦੇ ਆ ਕਾਲੇ ਮਾਲ ਵਾਲਾ, ਕਦੇ ਨਾ ਕਦੇ ਉਹ ਵੀ ਲੈ ਕੇ ਦੇਖ ਲਿਓ, ਤੁਹਾਡੀਆਂ ਅੱਖਾਂ ਵੀ ਲੱਗਦੀਆਂ ਆ ਤਾਂ ਮੈਨੂੰ।
ਅੱਛਾ।
ਕਈ ਵਾਰੀ ਸ਼ੋਅ 'ਤੇ ਹੁੰਦਾ ਤੇ ਜਦੋਂ ਸ਼ੋਅ 'ਤੇ ਆਪਾਂ ਐਨਕਾਂ ਤਾਂ ਬੰਦਾ ਤਾਂ ਲਾਉਂਦਾ ਯਾਰ ਵੀ ਐਵੇਂ ਕਿਸੇ ਨਾਲ ਕਿਸੇ ਦੀ ਖਾਧੀ ਪੀਤੀ ਇਹਦੇ ਨਾਲ ਅੱਖ ਮਿਲ ਗਈ ਤੇ ਐਵੇਂ ਸਿਆਪੇ ਨੂੰ ਥਾਂ ਹੋ ਜਾਊਗਾ, ਤਾਂ ਉਹ ਆਰਟਿਸਟ ਐਨਕਾਂ ਲਾ ਕੇ ਗਾਉਂਦੇ ਨੇ ਕਾਲੀਆਂ, ਹਨਾ।
ਡੱਕਿਆ ਰਹਿੰਦਾ ਏ, ਹੈ, ਮੱਥੇ ਤੇ ਤਿਉੜੀ ਹੁੰਦੀ ਆ, ਅੱਖ ਤਾਂ ਚੜੀ ਹੁੰਦੀ ਆ, ਆਵਾਜ਼ ਭਾਰੀ ਜੀ ਕਰ ਲੈਂਦਾ।
ਹਾਂ ਹਾਂ ਹਾਂ, ਹੁਣ ਮੇਰੀਆਂ ਅੱਖਾਂ ਦੇਖ ਲਓ ਆ, ਮੈਂ ਹੁਣ ਐਨਕਾਂ ਲਾ ਲੈਂਦਾ, ਤੁਸੀਂ ਦੇਖਿਓ ਇਹ ਵੈਸੇ ਹੀ ਇਹੋ ਜਿਹੀਆਂ ਨੇ, ਹਨਾ, ਬੈਟਰ ਇਹ ਹੁੰਦਾ ਆ।
ਇੱਕ ਗੱਲ ਬਈ ਤੁਹਾਡੇ ਲਈ ਇਹ ਵੀ ਮਿੱਥ ਆ ਜਾਂ ਵਿਵਾਦ ਕਹਿ ਲਓ ਜਾਂ ਤੁਹਾਡੇ ਤੇ ਇਲਜ਼ਾਮ ਲੱਗਦਾ ਕਿ ਡੱਕਿਆ ਰਹਿੰਦਾ ਏ, ਹੈ, ਮੱਥੇ ਤੇ ਤਿਉੜੀ ਹੁੰਦੀ ਆ, ਅੱਖ ਤਾਂ ਚੜੀ ਹੁੰਦੀ ਆ, ਆਵਾਜ਼ ਭਾਰੀ ਜੀ ਕਰ ਲੈਂਦਾ।
ਹਾਂ ਹਾਂ ਹਾਂ, ਹੁਣ ਮੇਰੀਆਂ ਅੱਖਾਂ ਦੇਖ ਲਓ ਆ, ਮੈਂ ਹੁਣ ਐਨਕਾਂ ਲਾ ਲੈਂਦਾ, ਤੁਸੀਂ ਦੇਖਿਓ ਇਹ ਵੈਸੇ ਹੀ ਇਹੋ ਜਿਹੀਆਂ ਨੇ,
ਆ ਕੇ ਤੇ ਕਹਿਣ ਦੇ ਵੀ ਐਨਕਾਂ ਲਾਈਆਂ।
ਤਾਂਹੀਓ ਮੈਂ ਲਾਤੀਆਂ, ਮੈਂ ਕਿਹਾ ਮੈਂ ਲਾ ਦਿੰਦਾ। ਮੈਂ ਕਈ ਵਾਰੀ ਸ਼ੋਅ 'ਤੇ ਹੁੰਦਾ ਤੇ ਜਦੋਂ ਸ਼ੋਅ 'ਤੇ ਆਪਾਂ ਐਨਕਾਂ ਤਾਂ ਬੰਦਾ ਤਾਂ ਲਾਉਂਦਾ ਯਾਰ ਵੀ ਐਵੇਂ ਕਿਸੇ ਨਾਲ ਕਿਸੇ ਦੀ ਖਾਧੀ ਪੀਤੀ ਇਹਦੇ ਨਾਲ ਅੱਖ ਮਿਲ ਗਈ ਤੇ ਐਵੇਂ ਸਿਆਪੇ ਨੂੰ ਥਾਂ ਹੋ ਜਾਊਗਾ, ਤਾਂਹੀਓ ਆਰਟਿਸਟ ਐਨਕਾਂ ਲਾ ਕੇ ਗਾਉਂਦੇ ਨੇ ਕਾਲੀਆਂ, ਹਨਾ। ਮੈਂ ਤਾਂ ਲਾ ਕੇ ਰੱਖਦਾ ਵੀ ਮੈਨੂੰ ਹੁੰਦਾ ਕਿ ਨਹੀਂ ਮੈਂ ਆਪਦਾ ਮਸਤ ਹੋ ਕੇ ਗਾਈ ਜਾਵਾਂ।
ਹਾਂ
ਉਹ ਕਈ ਵਾਰੀ ਬੰਦਾ ਮੂਹਰੋਂ ਵੀ ਕਹਿਣ ਲੱਗਦਾ ਲਾ ਦੇ ਲਾ ਦੇ ਇਹਨੂੰ, ਉਹਨਾਂ ਨੇ ਮੈਂ ਅੱਖਾਂ ਲਾ ਕੇ ਦੇਖ ਲਈਆਂ ਮੇਰੇ ਠੀਕ ਹੈ, ਮੈਂ ਕਹਿ ਵੀ ਦਿੰਦਾ ਉਹਨਾਂ ਨੂੰ ਹੁਣ ਠੀਕ ਆ, ਚੈੱਕ ਕਰ ਲਈਆਂ ਸੈੱਟ ਆ, ਕਹਿਣਗੇ ਹਾਂ ਠੀਕ ਆ, ਚਲੋ ਓਕੇ ਹੁਣ ਮੈਂ ਲਾ ਲਵਾਂ, ਹਾਂ ਲਾ ਲਾ ਬਾਈ।
ਹਾਂ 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 ਹਾਂ।
ਮੇਰੀਆਂ ਅੱਖਾਂ ਕਈ ਵਾਰੀ ਸ਼ੋਅ 'ਤੇ ਵੀ ਲੋਕ ਚੈੱਕ ਕਰਦੇ।
ਐਂ ਕਦੀ ਸਵਾਲ ਚੈੱਕ ਕੀਤਾ ਨਸ਼ੇ ਪੱਤੇ ਦਾ?
ਨਸ਼ੇ ਪੱਤੇ ਦਾ ਬਾਈ ਦੇਖੋ, ਜੇ ਤਾਂ ਫਿਰ ਉਹੀ ਗੱਲ ਆ ਗਈ ਵੀ ਮੈਂ ਝੂਠ ਨਹੀਂ ਬੋਲਦਾ। ਹੁਣ ਮੈਂ ਬੋਲਣ ਤੋਂ ਇਹ ਵੀ ਕਹਿ ਸਕਦਾ ਕਿ ਮੈਂ ਜ਼ਿੰਦਗੀ 'ਚ ਹੱਥ ਹੀ ਨਹੀਂ ਲਾਇਆ, ਤੁਸੀਂ ਕਿਹੜਾ ਪਿੱਛੇ ਜਾ ਕੇ ਦੇਖ ਲੈਣਾ ਬਾਈ, ਹਨਾ। ਪਰ ਸੱਚ ਇਹ ਹੈ, ਦੇਖੋ ਮੈਂ ਉਹੀ ਕਹਿੰਦਾ ਵੀ ਮੈਂ ਇੱਥੋਂ ਝੂਠ ਨਹੀਂ ਬੋਲਿਆ ਜਾਂਦਾ।
ਹਾਂ, ਸਾਨੂੰ ਕੀ ਪਤਾ।
ਸੱਚ ਇਹ ਹੈ ਕਿ ਮੈਂ ਸ਼ਰਾਬ ਨਹੀਂ ਪੀਂਦਾ, ਬਹੁਤ ਰੇਅਰ ਕਿਤੇ ਸਾਲ ਦੇ ਵਿੱਚ ਇੱਕ ਅੱਧੀ ਵਾਰ, ਬਹੁਤ ਰੇਅਰ ਬਾਈ।
ਅੱਛਾ। ਹੂੰ
ਤੇ ਜਿਹੜੇ ਬੰਦੇ ਕਹਿੰਦੇ ਅਸੀਂ ਨਹੀਂ ਪੀਂਦੇ, ਝੂਠ ਬੋਲਦੇ ਹੋਣਗੇ, ਹਨਾ।
ਹੂੰ
ਤੇ ਮੈਂ ਜਿਮ ਲਵਰ ਹਾਂ, ਮੈਂ ਆਪਦੇ ਘਰੇ ਜਿਮ ਬਣਾਇਆ ਹੋਇਆ ਤੇ ਮੈਂ ਆਲਵੇਸ ਪੋਸਟ ਇਹੀ ਪਾਉਂਦਾ ਰਹਿੰਦਾ, ਆਪਦੇ ਘਰੇ ਬਾਰ ਨਾ ਬਣਾਓ, ਆਪਦੇ ਘਰੇ ਜਿਮ 'ਤੇ ਪੈਸੇ ਲਾਓ ਜਿਹੜੇ ਤੁਸੀਂ ਬਾਹਰ 'ਤੇ ਲਾਉਣੇ ਆ ਨਾ।
ਹੂੰ ਹੂੰ।
ਸੋ ਇਸ ਕਰਕੇ ਮਤਲਬ ਕਦੇ ਨਾ ਕਦੇ ਉਹਨਾਂ ਚੀਜ਼ਾਂ ਦਾ ਟੇਸਟ ਦੇਖਿਆ ਹੋਊਗਾ ਹੈ ਨਾ।
ਸ਼ਰਾਬ ਦਾ ਹੀ ਗੱਲਾਂ।
ਮੈਂ ਜਿਵੇਂ ਤੁਸੀਂ ਇਹਦੀ ਗੱਲ ਕਰਦੇ ਆ ਜਿਹੜਾ ਆਪਣੇ ਅੱਜ ਕੱਲ੍ਹ ਹੁਣ ਮੁੰਡੇ ਸਵਾਦ ਲੈਂਦੇ ਆ ਕਾਲੇ ਮਾਲ ਵਾਲਾ, ਕਦੇ ਨਾ ਕਦੇ ਉਹ ਵੀ ਲੈ ਕੇ ਦੇਖ ਲਿਓ, ਤੁਹਾਡੀਆਂ ਅੱਖਾਂ ਵੀ ਲੱਗਦੀਆਂ ਆ ਤਾਂ ਮੈਨੂੰ,
ਅੱਛਾ। ਨਹੀਂ, ਮੈਂ ਤਾਂ ਅੱਜ ਤੜਕੇ ਦਾ ਉੱਠਿਆ ਤਾਂ ਕਰਕੇ।
ਹਨਾ, ਆਹੀ ਹੈ ਨਾ। ਸੋ ਇਸ ਕਰਕੇ ਹੋ ਜਾਂਦਾ ਬਾਈ, ਨਹੀਂ ਤਾਂ
ਹਾਂ, ਨਹੀਂ ਇਹ ਮੈਂ ਤਾਂ ਪੁੱਛਦਾ ਕਿਉਂਕਿ ਜਦੋਂ ਨਾ ਪੂਰਾ ਜੋਬਨ ਤੁਹਾਡੇ ਦਾ ਤਾਂ ਤੁਹਾਡਾ ਤਾਂ ਦੋ ਦਹਾਕਿਆਂ ਦਾ ਕਰੀਅਰ ਹੋ ਗਿਆ।
ਜੀ
ਉਹ ਹਨੀ ਸਿੰਘ ਵਾਲੀ ਅੱਜ ਕੱਲ੍ਹ ਮੈਂ ਉਹ ਚੱਲਦੀਆਂ ਨੇ, ਉਹ ਕਹਿੰਦਾ ਯਾਰ ਜਦੋਂ ਮੈਂ ਪੰਜਾਬ 'ਚ ਜਦੋਂ ਸਿਖਰ ਦੇਖਿਆ ਮੇਰਾ ਤਾਂ ਸਾਰਾ ਕੁਝ ਕਹਿੰਦਾ ਭੁੱਲ ਗਿਆ।
ਜੀ ਹਾਂ, ਜਿਵੇਂ ਹੁਣ ਉਹ ਦੇਖੋ ਸੱਚ ਬੋਲ ਰਿਹਾ ਨਾ ਬੰਦਾ ਕਿ ਮੈਂ ਆਹ ਕੁਛ ਕਰਕੇ ਦੇਖਿਆ, ਤੇ ਮੈਨੂੰ ਵੀ ਕੋਈ ਹਰਜਾ ਨਹੀਂ ਬੋਲਣ 'ਚ, ਮੈਂ ਵੀ ਉਹੋ ਜਿਹਾ ਹੀ ਹਾਂ।
ਤੁਸੀਂ ਵੀ ਜਿੱਦਾਂ ਸੱਚ ਤਾਂ ਬੋਲ ਰਿਹਾ।
ਜੇ ਮੈਂ ਕੁਛ ਕੀਤਾ ਹੋਊ ਮੈਂ ਕਹਿ ਦੂੰਗਾ ਹਾਂ ਮੈਂ ਕਰਤਾ, ਪਰ ਮੈਂ ਤਾਂ ਯਾਰ ਸੱਚੀ ਕਹਿੰਦਾ ਮੈਂ ਜਿਮ ਲਵਰ ਬੰਦਾ ਆ।
ਤੇ ਸਵਾਦ ਲਈ ਸਾਰਾ ਕੁਝ ਹੀ ਕਰਕੇ ਦੇਖਿਆ।
ਉਹ ਤਾਂ ਤੁਹਾਡੇ ਸਰੀਰ ਤੋਂ ਲੱਗਣ ਦਿਆ ਉਹਦਾ।
ਹਾਂਜੀ,
ਉਹ ਤਾਂ ਤੁਹਾਡੇ ਸਰੀਰ ਤੋਂ ਲੱਗਣ ਦਿਆ ਵੀ ਐਂ ਪੂਰਾ ਫਿੱਟ ਕੰਮ ਆ।
ਹਜੇ ਮੈਂ 10-15 ਸਾਲ ਆਈਂ ਫਿੱਟ ਰਹਿਣਾ, ਕਿਉਂਕਿ ਮੈਨੂੰ ਪਤਾ।
<laughs>
ਮੈਂ ਤੁਸੀਂ ਦੇਖੋ ਵੀ ਮੈਂ ਰਾਤ ਨੂੰ ਡਿਨਰ ਕਰਨ ਤੋਂ ਬਾਅਦ ਜਿੰਮ 'ਚ ਵੜ ਜਾਂਦਾ ਤਾਂ ਮੈਂ 12 ਵਜੇ ਸੌਂਦਾ ਹੈ।
ਅੱਛਾ।
ਮੈਂ ਰਾਤ ਨੂੰ ਵਰਕਆਊਟ ਕਰਦਾ, ਜੋ ਖਾਧਾ ਪੀਤਾ ਦਿਨ ਦਾ ਸਾਰਾ।
ਹੂੰ।
ਜੇ ਮੈਂ ਮੰਨ ਕੇ ਚੱਲੋ ਵੀ ਬਰਗਰ ਪੀਜ਼ੇ ਵੀ ਖਾ ਲਏ, ਮੈਂ ਉਸ ਤੋਂ ਪਰਹੇਜ਼ ਨਹੀਂ ਕਰਦਾ, ਪਰ ਮੈਂ ਵਰਕਆਊਟ ਜ਼ਰੂਰ ਲਾਉਂਦਾ। ਤੇ ਵਰਕ ਮੇਰਾ ਜਿੰਮ ਆ ਮੇਰੇ ਕਮਰੇ ਦੇ ਨਾਲ ਹੈ, ਮੈਂ ਮਰਿਆ ਬਾਈ ਉੱਠ ਕੇ ਜਿੰਮ ਜਾ ਵੜਦਾ।
ਹਾਂ। ਅੱਛਾ।
ਮਤਲਬ ਮੈਂ ਆਪਦੇ ਕਮਰੇ 'ਚ ਪ੍ਰੀ ਵਰਕਆਊਟ ਰੱਖਿਆ ਹੋਇਆ।
ਅੱਛਾ।
ਮੇਰਾ ਕੀ ਤਰੀਕਾ ਇਹ, ਮੈਨੂੰ ਲੱਗੇ ਕਿ ਮੈਂ ਬਹੁਤ ਥੱਕਿਆ ਵਾਂ, ਮੈਂ ਕੁਛ ਨਹੀਂ ਕਰਨਾ, ਬਸ ਪ੍ਰੀ ਵਰਕਆਊਟ ਪੀ ਲੈਣਾ।
ਹੂੰ।
ਉਹ ਫਿਰ ਇੰਨੀ ਕੁ ਐਨਰਜੀ ਦੇ ਦਿੰਦਾ ਵੀ ਉਹਨੂੰ ਚੱਕ ਕੇ ਜਿੰਮ 'ਚ ਲੈ ਜਾਂਦਾ।
ਹਾਂ।
ਤੇ ਮੈਂ ਵਰਕਆਊਟ ਆਲਮੋਸਟ ਲਾ ਕੇ ਸੌਂਦਾ, ਮੇਰੀ ਕੋਸ਼ਿਸ਼ ਹੁੰਦੀ ਮੈਂ ਵਰਕਆਊਟ ਲਾਵਾਂ।